ਤੇ ਰੱਬ ਕਿੱਥੇ ਹੈ? ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੰਸਾਰ ਕੀ ਹੈ ਜੀ? ਰੱਬ ਦਾ ਘਰ। ਤੇ ਰੱਬ ਦੇ ਇਸ ਘਰ ਵਿੱਚ ਹਰ ਮਨੁੱਖ ਵਿੱਚ ਰੱਬ ਆਪ ਬੈਠਾ, ਘਟ ਘਟ ਮੈਂ ਹਰ ਜੂ ਬਸੈ। ਹੁਣ ਰੱਬ ਨੇ ਸਾਡੀ ਗੱਲ ਸੁਣਨੀ ਹੈ, ਸਾਡੇ ਦੁੱਖ ਸੁੱਖ ਜੋ ਵੀ ਕੁਝ ਹੈ ਬਾਣੀ ਵਿੱਚੋਂ ਪੜ੍ਹਦੇ ਤੁਸੀਂ। ਮੈਂ ਤਾਂ ਹੀ ਪਹਿਲਾਂ ਕਿਹਾ, ਜਿੰਨਾ ਚਿਰ ਅਸੀਂ ਬਾਣੀ ਸੁਣਦੇ ਨਹੀਂ ਨਾ ਧਿਆਨ ਦੇ ਕੇ, ਓਨਾ ਚਿਰ ਕੱਖ ਨਹੀਂ ਪਤਾ ਲੱਗਣਾ, ਭਾਵੇਂ ਹਜ਼ਾਰਾਂ ਵਾਰ ਅਸੀਂ ਸਮਾਗਮ ਕਰਾ ਲਈਏ। ਹੁਣ ਬਾਬੇ ਨੇ ਬਾਣੀ ਵਿੱਚ ਕੀ ਕਿਹਾ? ਤੁਸੀਂ ਬਾਣੀ ਪੜ੍ਹਨ ਵਾਲੇ ਬੈਠੇ ਹੋ, ਸੁਖਮਨੀ ਸਾਹਿਬ ਦਾ ਜਾਪ ਤੇ ਹਰ ਘਰ ਵਿੱਚ ਹੀ ਲਗਭਗ ਹੋ ਰਿਹਾ। ਹੁਣ ਉਸ ਬਾਣੀ ਵਿੱਚ ਸਾਹਿਬ ਜੀ ਕਹਿੰਦੇ, ਦੁੱਖ ਸੁੱਖ ਪ੍ਰਭ ਦੇਵਨਹਾਰ। ਹੁਣ ਇਹ ਬੋਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨੇ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਝੂਠ ਨਹੀਂ ਬੋਲ ਸਕਦੇ। ਦੁੱਖ ਤੇ ਸੁੱਖ ਕੌਣ ਦੇਣ ਵਾਲਾ ਹੈ ਜੀ? ਰੱਬ। ਤੇ ਅਸੀਂ ਫਿਰ ਜੇ ਦੁੱਖ ਤੇ ਸੁੱਖ ਦੇਣ ਵਾਲਾ ਰੱਬ ਹੈ, ਜਾਂ ਬਾਣੀ ਵਿੱਚੋਂ ਆਪਾਂ ਇੱਕ ਲਫ਼ਜ਼ ਪੜ੍ਹਦੇ ਹਾਂ, ਸਭਨਾ ਜੀਆਂ ਕਾ ਇੱਕ ਹੀ ਦਾਤਾ ਹੈ ਨਾ। ਜੇ ਦਾਤਾ ਇੱਕ ਹੈ, ਜੇ ਦੁੱਖ ਸੁੱਖ ਦੇਣ ਵਾਲਾ ਇੱਕ ਹੈ, ਤੇ ਫਿਰ ਅਸੀਂ ਥਾਂ ਥਾਂ ਤੇ ਕੀ ਲੱਭਦੇ ਫਿਰਦੇ ਹਾਂ?